ਉਹਨਾਂ ਨੂੰ ਫੋਨ ਨਹੀਂ ਲਿਆ ਕੋਈ ਡੇਟ ਜਿਹੜੇ ਸੀਗੇ ਉਹਨਾਂ ਨੇ ਕਾਫੀ ਕਨਫਿਊਜ਼ਨ ਕ੍ਰੀਏਟ ਕਰਤੀ ਉਹ ਸ਼ੂਰ ਨਹੀਂ ਸੀਗੇ ਤੋਂ ਇਸ ਕਰਕੇ ਫਿਰ ਕਾਫੀ ਜ਼ਿਆਦਾ ਉਹਦੇ ਵਿੱਚ ਤਕਰਾਰਬਾਜ਼ੀ ਦੇ ਮਾਹੌਲ ਦੇ ਵਿੱਚ ਚੋਣ ਨਹੀਂ ਕਰਵਾਈ ਜਾ ਸਕਦੀ ਸੀ ਕਿਉਂਕਿ ਮਾਹੌਲ ਸਹੀ ਨਹੀਂ ਸੀਗਾ ਇਸ ਕਰਕੇ ਅੱਜ ਦੀ ਚੋਣ ਮੁਲਤਵੀ ਕਰ ਦਿੱਤੀ ਸਰ ਲੱਗਦਾ ਨਹੀਂ ਕਾਫੀ ਟਾਈਮ ਹੋ ਗਿਆ ਪ੍ਰਧਾਨਗੀ ਦੀ ਚੋਣ ਨੂੰ ਵੀ ਹੋ ਜਾਣੀ ਚਾਹੀਦੀ ਸੀ ਨਹੀਂ ਹੁਣ ਦੇ ਕੋਈ ਮੈਂਬਰਾਂ ਨੇ ਡਿਸਾਈਡ ਕਰਨਾ ਹੈ ਜੀ ਉਹਨਾਂ ਨੇ ਨਾ ਜੇ ਕੋਈ ਉਹ ਕਨਫਿਊਜ਼ਨ ਕ੍ਰੀਏਟ ਕਰਨਗੇ ਬੜੇ ਕਿਉਂਕਿ ਨਿਯਮ ਬੜੇ ਕਲੀਅਰ ਹੈਗੇ ਸੋ ਸਾਰਾ ਕੁਝ ਨਿਯਮਾਂ ਮੁਤਾਬਕ ਹੁੰਦਾ ਹੈਗਾ ਸੋ ਜਦੋਂ ਅਸੀਂ ਤਾਂ ਜਿਹੜੇ ਆਫੀਸਰਸ ਹੈਗੇ ਆ ਮੈਨੂੰ ਜਿਵੇਂ ਅੱਜ ਕਨਵੀਨਰ ਲਗਾਇਆ ਗਿਆ ਹੈਗਾ ਸੋ ਕਨਵੀਨਰ ਨੇ ਰੂਲਾਂ ਮੁਤਾਬਕ ਚੱਲਣਾ ਹੁੰਦਾ ਤੇ ਚੋਣ ਹਰ ਇੱਕ ਨਿਯਮਕਾਇਦੇ ਮੁਤਾਬਕ ਹੁੰਦੀ ਹੈ ਜੇ ਉਹ ਉਹਦੇ ਵਿੱਚ ਕੋਈ ਆਬਸਟ੍ਰਕਸ਼ਨ ਆਂਦੀ ਹੈ ਤਾਂ ਫਿਰ ਉਹ ਉਸ ਨੂੰ ਕੈਨਸਲ ਕਰਨ ਤੋਂ ਇਲਾਵਾ ਕੋਈ ਤਰੀਕਾ ਅਗਲੀ ਤਰੀਕ ਸੀ ਜਿਹੜੀ ਪਹਿਲਾਂ ਚੋਣ ਹੋਣੀ ਸੀ ਉਦੋਂ ਵੀ ਸੱਤ ਇੱਕ ਵਾਰ ਸਵੇਰੇ ਫੋਟੋ ਖਿਚਾ ਕੇ ਗਿਆ ਉਹ ਕਹਿੰਦੇ ਸੱਤ ਇੱਕ ਵਾਰ ਮੇ ਜੀ ਅੰਦਰ ਉਹਨਾਂ ਦਾ ਕੋ ਤੋ ਨਹੀਂ ਹੋ ਪਾਈਏਗੀ। ਥੈਂਕ ਯੂ। ਕੋਈ ਹੋਰ ਹੱਲ ਨਹੀਂ ਹੋ ਸਕਦਾ ਸੀ। ਹੋਰ ਹੱਲ ਮੈਂ ਤਾਂ ਕੁਝ ਨਹੀਂ ਕਰ ਸਕਦਾ ਜੀ। ਮੈਨੂੰ ਤਾਂ ਉਹਨਾਂ ਕਨਵੀਨਰ ਲਗਾਇਆ ਗਿਆ ਮੈਂ ਇਲੈਕਸ਼ਨ ਕਰਵਾਣ ਆਇਆ ਹਾਂ। ਸੋ ਇਲੈਕਸ਼ਨ ਤਾਂ ਮੈਂ ਤੁਹਾਨੂੰ ਜਿਵੇਂ ਦੱਸਿਆ ਨਿਯਮੇ ਕਾਇਦੇ ਮੁਤਾਬਕ ਹੋਣੀ ਹੈ ਤੇ ਉਹ ਨਹੀਂ ਜੇ ਪੂਰੇ ਹੋਣਗੇ ਤਾਂ ਕੈਨਸਲ ਹੀ ਕੀਤੀ ਜਾ ਸਕਦੀ ਹੈਗੀ। ਸੋ ਅਗਲੀ ਵਾਰੀ ਜਦ ਦੁਬਾਰਾ ਫੇਰ ਡੇਟ ਫਿਕਸ ਹੋ ਜੇਗੀ ਨਾ ਫੇਰ ਦੁਬਾਰਾ ਹੋ ਜੇਗੀ। ਥੈਂਕ ਯੂ ਵੈਰੀ।